ਪਿਛਲੇ ਲੰਬੇ ਸਮੇਂ ਤੋਂ ਸੰਗਰੂਰ ਇਲਾਕੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਇੱਕ ਗਿਰੋਹ ਦੇ ਪੰਜ ਕਥਿਤ ਦੋਸ਼ੀਆਂ ਨੂੰ ਸੰਗਰੂਰ ਪੁਲਿਸ ਨੇ ਮਲੇਰਕੋਟਲਾ ਵਿੱਚ ਕੀਤੀਆਂ ਗਈਆਂ ਰੇਡਾਂ ਦੌਰਾਨ ਰੰਗੇ ਹੱਥੀਂ ਕਾਬੂ ਕੀਤਾ ਹੈ। ਜ਼ਿਲ੍ਹਾ ਪੁਲਿਸ ਮੁਖੀ ਪ੍ਰਿਤਪਾਲ ਸਿੰਘ ਥਿੰਦ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਫੜੇ ਗਏ ਕਥਿਤ ਦੋਸ਼ੀ ਮਾਰੂ ਹਥਿਆਰਾਂ ਨਾਲ ਲੈਸ ਹੋ ਕੇ ਟਰੱਕ ਦੀ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਕਰ ਰਹੇ ਸਨ। ਪੁਲਿਸ ਨੇ ਪੰਜਾਂ ਦੋਸ਼ੀਆਂ ਨੂੰ ਮਾਰੂ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਹੈ। ਜ਼ਿਲ੍ਹਾ ਪੁਲਿਸ ਮੁਖੀ ਨੇ ਇਹ ਵੀ ਦੱਸਿਆ ਕਿ ਗਿਰੋਹ ਦੇ ਸਰਗਨਾ ਤੇ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਕੇਸ ਪੰਜਾਬ ਦੇ ਵੱਖ-ਵੱਖ ਇਲਾਕਿਆਂ ਵਿੱਚ ਦਰਜ ਨੇ। ਪੁਲਿਸ ਵੱਲੋਂ ਵਾਰਦਾਤ ਵਿੱਚ ਵਰਤੀ ਗਈ ਇੱਕ ਐਲਟੋ ਕਾਰ, ਲੁੱਟ-ਖੋਹ ਕੀਤਾ ਗਿਆ ਛੱਬੀ ਟਨ ਸਰੀਆ, ਤਿੰਨ ਰਾਡ, ਇੱਕ ਦਾਤ, ਬੱਤੀ ਬੋਰ ਪਿਸਟਲ ਅਤੇ ਇੱਕ ਟਰੱਕ ਵੀ ਬਰਾਮਦ ਕੀਤਾ ਹੈ।
ਇਹ ਸਾਡੀ ਮਲੇਰਕੋਟਲਾ ਦੀ ਪੁਲਿਸ ਤੇ ਸੀਆਈਏ ਦੀ ਪੁਲਿਸ ਨੇ ਸਮੇਤ ਨਾਕਾ ਲਾਇਆ ਸੀ ਮਿਤੀ ਸਤਾਰਾਂ ਤਰੀਕ ਨੂੰ। ਇੱਕ ਪੰਜ ਬੰਦੇ ਦਾ ਗੈਂਗ ਫੜਿਆ, ਜਿਨ੍ਹਾਂ ਕੋਲੋਂ ਪੁੱਛਗਿੱਛ ਕਰਨ ਤੇ ਇੱਕ ਸਰੀਏ ਦਾ ਟਰੱਕ ਲੱਦਿਆ ਹੋਇਆ ਫੜਿਆ, ਇੱਕ ਬੰਦੇ ਕੋਲੋਂ ਬੱਤੀ ਬੋਰ ਦਾ ਪਿਸਤੌਲ ਫੜਿਆ। ਇਹਨਾਂ ਨੇ ਮੰਨਿਆ ਪੁੱਛਗਿੱਛ 'ਚ। ਇਹਨਾਂ ਕੋਲ ਅਸੀਂ ਤਿੰਨ ਟਰੱਕ ਜਿਹੜੇ ਸਰੀਏ ਦੇ ਲੁੱਟੇ ਹੋਏ ਸੀ, ਜਿਨ੍ਹਾਂ ਦੇ ਪਰਚੇ ਦਰਜ ਨੇ, ਇੱਕ ਗੋਬਿੰਦਗੜ੍ਹ ਦਰਜ ਆ, ਇੱਕ ਲੁਧਿਆਣੇ ਦਰਜ ਆ। ਕਰੀਬ ਛੱਬੀ ਟਨ ਦੇ ਕਰੀਬ ਅਸੀਂ ਜਿਹੜਾ ਇਹਨਾਂ ਕੋਲੋਂ ਸਰੀਆ ਫੜਿਆ, ਜਿਹਦੀ ਕੀਮਤ ਛੱਬੀ ਲੱਖ ਰੁਪਏ ਬਣਦੀ ਹੈ। ਹਜੇ ਪੁੱਛਗਿੱਛ ਜਾਰੀ ਹੈ, ਹੋਰ ਵੀ ਇਹਨਾਂ ਕੋਲੋਂ ਅ, ਕਾਫੀ ਕੁਝ ਮਿਲਣ ਦੀ ਸੰਭਾਵਨਾ ਹੈ।
ਸੰਗਰੂਰ ਤੋਂ ਜਗਤਾਰ ਬਾਵਾ ਦੀ ਰਿਪੋਰਟ, ਪਹਿਰੇਦਾਰ ਟੀਵੀ।